ਤਰਸਯੋਗ ਹਾਲਾਤ ਨੇ ਪਰਿਵਾਰ ਦੇ। ਤੁਹਾਡੇ ਅਗਾੜੀ ਹੱਥ ਜੋੜ ਰਹੇ ਨੇ, ਤੁਹਾਡੇ ਅਗਾੜੀ ਅਪੀਲ ਕਰ ਰਹੇ ਨੇ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਕਿ ਪਰਿਵਾਰ ਦੇ ਹਾਲਾਤ ਚੰਗੇ ਹੋ ਸਕਣ। ਇਹ ਪਰਿਵਾਰ ਨਾਲ ਅਜਿਹਾ ਇੱਕ ਅਚੰਭਾ ਹੋਇਆ ਕਿ ਪਰਿਵਾਰ ਦੀ ਇੱਕ ਇੱਕ ਕਰਕੇ ਪਰਿਵਾਰ ਦੇ ਪੰਜ ਜਣਿਆਂ ਦੀ ਜਿਹੜੀ ਅੱਖਾਂ ਦੀ ਨਿਗਾਹ ਚਲ ਗਈ। ਡਾਕਟਰ ਕੀ ਦੱਸਦੇ ਨੇ ਕਿ ਹੁਣ ਤੁਹਾਡਾ ਇਲਾਜ ਹੋ ਸਕਦਾ, ਤੁਹਾਡੀ ਨਿਗਾਹ ਵਾਪਸ ਆ ਸਕਦੀ ਕਿ ਨਹੀਂ ਆ ਸਕਦੀ?
12-13 ਸਾਲ ਪਹਿਲਾਂ ਹੋ ਗਏ ਆ, ਉਦੋਂ ਮੈਂ ਕਰਾਇਆ, ਉਦੋਂ 80,000 ਰੁਪਈਆ ਲੱਗਾ ਤੇ ਹੁਣ ਤੇ ਬਹੁਤ ਲੱਗਣਗੇ ਜੀ। ਹੁਣ ਤੇ ਲੱਖ ਤੋਂ ਮੇਰੇ ਹਿਸਾਬ ਨਾਲ ਤਾਂ ਹੀ ਲੱਗਣਗੇ। ਕਮਰਾ ਚੋਣ ਡਿਆ ਪੈਂਦਾ ਤੇ ਬੱਚੇ ਉੱਠ ਕੇ ਬਹਿ ਜਾਂਦੇ ਆ ਵੀ ਇੱਧਰੋਂ ਚੋਣ ਡਿਆ, ਇੱਧਰੋਂ ਚੋਣ ਡਿਆ, ਫਿਰ ਹਾਰ ਕੇ ਇੱਕ ਮੰਜੇ 'ਤੇ ਬਹਿ ਜਾਂਦੇ ਸਾਰੇ ਜਣੇ ਇਕੱਠੇ ਹੋ ਕੇ ਤੇ ਇੱਦਾਂ ਰਾਤ ਕੱਢਣੀ ਪੈਂਦੀ ਸਾਰੀ ਰਾਤ ਜੀ।
ਘਰ 'ਚ ਕਮਾਉਣ ਵਾਲਾ ਜਿਹੜਾ ਮੁਖੀਆ ਸੀ, ਅੱਜ ਉਹ ਇਸ ਤਰ੍ਹਾਂ ਬਹਿ ਗਿਆ, ਅੱਖਾਂ ਦੀ ਨਿਗਾਹ ਚਲ ਗਈ ਆ ਤੇ ਹੁਣ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਘਰ ਦੀ ਰੋਜੀ ਰੋਟੀ ਕਿਸ ਤਰ੍ਹਾਂ ਚੱਲਦੀ?
ਬੇਟਾ ਜੀ ਮਾੜਾ ਮੋਟਾ ਦਿਹਾੜੀ ਧੱਪਾ ਕਰਕੇ ਵਿਚਾਰਾ ਲਿਆਉਂਦਾ ਜੀ, ਆਟਾ ਮੁੱਲ ਦਾ ਜੀ।
ਫਿਰ ਰੱਬ ਨਾਲ ਕਦੀ ਪਰਮਾਤਮਾ ਨਾਲ ਇਸ ਚੀਜ਼ ਦਾ ਗੁੱਸਾ ਗਿਲਾ ਜਾਂ ਨਾਰਾਜ਼ਗੀ ਹੁੰਦੀ ਆ, ਫਿਰ ਆਪਾਂ ਕੀ ਸਾਡੇ ਪਰਿਵਾਰ ਤੇ ਕਰੋਪੀ ਕਰ ਦਿੱਤੀ ਆ।
ਹੱਥ ਪੱਲਾ ਜੋੜਦੇ ਰਹੀਦਾ, ਮਹਾਰਾਜ ਇਹ ਕੀ ਬਣਿਆ ਸਾਡੇ ਨਾਲ ਵੀ ਖੁਸ਼ੀਆਂ ਕਿਹੜੇ ਸਾਰੇ ਸਾਡੇ ਤੋਂ ਖੋਹ ਲਏ ਆ ਤੇ ਅਸੀਂ ਕੀ ਕਰਾਂਗੇ ਗਾਂਹ। ਹਾਂਜੀ, ਬਹੁਤ ਔਖਾ ਹੋਇਆ।
ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਤੁਹਾਨੂੰ ਦੇਖ ਰਹੇ ਨੇ ਯੋਧੇ ਭਾਜੀ, ਕੀ ਕਹਿਣਾ ਚਾਹੋਗੇ?
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ, ਮੇਰੇ ਤੋਂ ਵੱਧ ਤੋਂ ਵੱਧ ਮੇਰੀ ਮਦਦ ਕਰਨ ਤੇ ਸਾਡੇ ਇਲਾਜ ਹੋ ਜਾਣ ਜੀ ਤੇ ਨਾਲੇ ਕੋਠਾ ਕੁੱਲਾ ਕੋਈ ਪੈ ਜੇ ਸਾਡਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ amritsar ਦੇ ਨੇੜੇ ਯੋਧਾ ਨਗਰੀ ਇਲਾਕੇ ਦੀਆਂ। ਤੁਸੀਂ ਹਾਲਾਤ ਦੇਖ ਲਓ ਕਿ ਇਹ ਪਰਿਵਾਰ ਦੇ ਕੀ ਹਾਲਾਤ ਨੇ। ਇਹ ਜਿਹੜੇ ਪਰਿਵਾਰ ਤੁਹਾਡੇ ਕੈਮਰੇ ਸਾਹਮਣੇ ਬੈਠੇ ਨੇ, ਘਰ ਦਾ ਮੁਖੀਆ ਯੋਧਾ ਸਿੰਘ ਅਤੇ ਉਹਨਾਂ ਦੀ ਮਾਤਾ ਜੀ, ਧਰਮ ਪਤਨੀ ਤੇ ਭਰਜਾਈ। ਇਹ ਪਰਿਵਾਰ ਨਾਲ ਅਜਿਹਾ ਇੱਕ ਅਚੰਭਾ ਹੋਇਆ ਕਿ ਪਰਿਵਾਰ ਦੀ ਇੱਕ ਇੱਕ ਕਰਕੇ ਪਰਿਵਾਰ ਦੇ ਪੰਜ ਜਣਿਆਂ ਦੀ ਜਿਹੜੀ ਅੱਖਾਂ ਦੀ ਨਿਗਾਹ ਚਲ ਗਈ ਆ। ਤੁਸੀਂ ਦੇਖ ਸਕਦੇ ਹੋ, ਬੜਾ ਸੋਚ ਕੇ ਹੈਰਾਨ ਹੁੰਦਾ ਵੀ ਇਸ ਤਰ੍ਹਾਂ ਕਦੀ ਜ਼ਿੰਦਗੀ 'ਚ ਹੋਇਆ ਨਹੀਂ ਵੀ ਇੱਕ ਇੱਕ ਕਰਕੇ ਪਰਿਵਾਰ ਦੇ ਪੰਜ ਜਣਿਆਂ ਦੀ ਜਿਹੜੀ ਕਿ ਅੱਖਾਂ ਦੀ ਨਿਗਾਹ ਚਲ ਜੇ। ਪਰ ਅੱਜ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ ਵੀ ਪਰਿਵਾਰ ਵਿੱਚ ਰੋਜੀ ਰੋਟੀ ਤੋਂ ਵੀ ਜਿਹੜਾ ਪਰਿਵਾਰ ਇਹ ਆਤਰ ਹੋ ਚੁੱਕਿਆ। ਤੁਸੀਂ ਤਸਵੀਰਾਂ ਵੇਖ ਰਹੇ ਹੋ amritsar ਦੇ ਪਿੰਡ ਯੋਧਾ ਨਗਰੀ ਦੀਆਂ। ਗੱਲਬਾਤ ਵੀ ਕਰਾਂਗੇ ਵੀਰ ਯੋਧਾ ਸਿੰਘ ਨਾਲ, ਪੁੱਛਾਂਗੇ ਵੀ ਅਜਿਹਾ ਕੀ ਹੋ ਗਿਆ। ਸਭ ਤੋਂ ਪਹਿਲਾਂ ਪਰਿਵਾਰ ਦੇ ਕਿਸ ਦੇ ਜੀ ਦੀ ਨਿਗਾਹ ਗਈ ਜਾਂ ਨਿਗਾਹ ਘਟੀ, ਉਸ ਤੋਂ ਬਾਅਦ ਕਿਹੜਾ ਕਿਹੜਾ ਭਾਣਾ ਵਰਤਿਆ ਪਰਿਵਾਰ ਨਾਲ। ਯੋਧੇ ਵੀਰ, ਹੋਇਆ ਕੀ ਸੀ ਪਰਿਵਾਰ ਨਾਲ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਾਂਜੀ, ਇਹ ਕੁਦਰਤ ਦਾ ਭਾਣਾ ਜੀ। ਪਹਿਲਾਂ ਮਾਤਾ ਦੀ ਨਿਗਾਹ ਇੱਦਾਂ ਹੋ ਗਈ ਆ ਅਤੇ ਉਹ ਤੋਂ ਬਾਅਦ ਮੇਰੀ ਹੋ ਗਈ ਹੈ ਜੀ ਹੁਣ। ਹਾਂਜੀ, ਇਹ ਕੁਦਰਤ ਦਾ ਭਾਣਾ, ਪਤਾ ਨਹੀਂ ਜੀ ਕੀ ਗੱਲਬਾਤ ਹੋਈ ਕੀ ਨਹੀਂ।
ਹੋਰ ਕਿਹੜੀ ਕਿਹੜੀ ਪਰਿਵਾਰ ਦੀ ਜੀ ਗਈ ਨਿਗਾਹ?
ਇਹ ਇੱਕ ਮੇਰਾ ਭਰਾ ਜੀ, ਉਹਨਾਂ ਦੀ ਵੀ ਨਿਗਾਹ ਦੀ ਪ੍ਰੋਬਲਮ ਹੈ, ਭਰਜਾਈ ਦੀ ਵੀ ਅਤੇ ਘਰਦਿਆਂ ਦੇ ਵੀ ਹੈ ਅਤੇ ਗੁੱਡੀ ਦੇ ਵੀ ਚੂਲਾ ਪੈਣ ਵਾਲਾ ਜੀ, ਚੂਲੇ ਦੀ ਬਹੁਤ ਪ੍ਰੋਬਲਮ ਆ।
ਤੇ ਮੈਨੂੰ ਦੱਸੋ ਵੀ ਡਾਕਟਰੀ ਇਲਾਜ ਜਦੋਂ ਤੁਸੀਂ ਕਰਾਇਆ, ਡਾਕਟਰ ਕੀ ਦੱਸਦੇ ਨੇ? ਸਭ ਤੋਂ ਪਹਿਲਾਂ ਮਾਤਾ ਦੀ ਨਿਗਾਹ ਘਟੀ ਆ, ਡਾਕਟਰ ਕੀ ਦੱਸਦੇ ਨੇ, ਹੋਇਆ ਕੀ ਆ? ਉਸ ਤੋਂ ਬਾਅਦ ਤੁਹਾਡੀ ਨਿਗਾਹ ਜਿਹੜੀ ਘਟਦੀ ਘਟਦੀ ਬਿਲਕੁਲ ਚਲੀ ਗਈ ਆ। ਤੁਸੀਂ ਆਪਣਾ ਇਲਾਜ ਕਰਾਇਆ, ਡਾਕਟਰ ਕੀ ਦੱਸਦੇ ਨੇ ਵੀ ਇਲਾਜ ਹੈਗਾ ਜਾਂ ਨਹੀਂ ਹੈਗਾ, ਤੇ ਹੋਇਆ ਕੀ ਇੱਕਦਮ ਸਵਾਲ ਪਰਿਵਾਰ ਦੇ ਸਾਰਿਆਂ ਜੀਆਂ ਦੀ ਇੱਕਦਮ ਨਿਗਾਹ ਘਟਦੀ ਗਈ?
ਇਹ ਪਤਾ ਨਹੀਂ ਜੀ, ਕੁਦਰਤ ਦਾ ਭਾਣਾ ਜੀ। ਮੇਰੇ ਪਹਿਲਾਂ ਸ਼ੁਰੂ ਤੋਂ ਆਂਦੇ ਕਾਲਾ ਮੋਤੀਆ ਜੀ, ਕਾਲੇ ਮੋਤੀਏ ਤੋਂ ਇੱਦਾਂ ਨੁਕਸ ਵੱਧਦਾ ਗਿਆ ਜੀ, ਤਾਂ ਕਰਕੇ ਨਿਗਾਹ ਜ਼ਿਆਦਾ ਖਰਾਬ ਹੋ ਗਈ ਹੈ ਜੀ। ਹਾਂਜੀ।
ਤੇ ਮੈਨੂੰ ਦੱਸੋ, ਤੁਸੀਂ ਆਪਣਾ ਇਲਾਜ ਕਿੰਨਾ ਕਰਾਇਆ, ਡਾਕਟਰ ਕੀ ਦੱਸਦੇ ਨੇ ਵੀ ਹੁਣ ਤੁਹਾਡਾ ਇਲਾਜ ਹੋ ਸਕਦਾ, ਤੁਹਾਡੀ ਨਿਗਾਹ ਵਾਪਸ ਆ ਸਕਦੀ ਕਿ ਨਹੀਂ ਆ ਸਕਦੀ? ਕੀ ਦੱਸਦੇ ਡਾਕਟਰ, ਕਿੰਨੇ ਕੁ ਪੈਸੇ ਲੱਗਣੇ ਨੇ?
ਪੈਸੇ ਕਾਫੀ ਚਿਰ ਹੋ ਗਿਆ ਜੀ, 12-13 ਸਾਲ ਪਹਿਲਾਂ ਹੋ ਗਏ ਆ, ਉਦੋਂ ਮੈਂ ਕਰਾਇਆ, ਉਦੋਂ 80,000 ਰੁਪਈਆ ਲੱਗਾ ਅਤੇ ਹੁਣ ਤਾਂ ਬਹੁਤ ਲੱਗਣਗੇ ਜੀ। ਹੁਣ ਤਾਂ ਲੱਖ ਤੋਂ ਮੇਰੇ ਹਿਸਾਬ ਨਾਲ ਤਾਂ ਹੀ ਲੱਗਣਗੇ ਜੀ।
ਤੇ ਮੈਨੂੰ ਦੱਸੋ, ਅਸੀਂ ਦੇਖਿਆ ਘਰ ਦੇ ਹਾਲਾਤ ਵੀ ਬੜੇ ਨਾਜ਼ੁਕ ਨੇ, ਘਰ 'ਚ ਗਰੀਬੀ ਬੜੀ ਹੈ, ਇੱਕੋ ਕਮਰੇ 'ਚ ਘਰ ਦੇ ਤੁਸੀਂ ਪੰਜ ਸੱਤ ਜੀ ਰਹਿੰਦੇ ਹੋ ਤੇ ਉਹ ਵੀ ਜਿਹੜਾ ਕਮਰਾ ਪਤਾ ਨਹੀਂ ਕਿਹੜੇ ਵੇਲੇ ਹਾਦਸਾਗ੍ਰਸਤ ਹੋ ਸਕਦਾ, ਵੀ ਕਿਹੜੇ ਵੇਲੇ ਡਿੱਗ ਸਕਦਾ, ਤਰਪਾਲ ਪਾਈ ਹੋਈ ਆ। ਜਦੋਂ ਬਰਸਾਤ ਰਾਤ ਪੈਂਦੀ ਆ ਫਿਰ ਕਿਸ ਤਰ੍ਹਾਂ ਰਾਤ ਨੂੰ ਤੁਸੀਂ ਸਾਰਾ ਟੱਬਰ ਸੌਂਦੇ ਕਿ ਜਾਂ ਸਾਰੀ ਰਾਤ ਜਾਗ ਕੇ ਲੰਘਾਉਂਦੇ ਹੋ?
ਜਾ ਕੇ ਲੰਘਾਉਂਦੇ ਆ ਜੀ, ਕਮਰਾ ਚੋਣ ਡਿਆ ਪੈਂਦਾ ਅਤੇ ਬੱਚੇ ਉੱਠ ਕੇ ਬਹਿ ਜਾਂਦੇ ਆ ਵੀ ਇੱਧਰੋਂ ਚੋਣ ਡਿਆ, ਇੱਧਰੋਂ ਚੋਣ ਡਿਆ, ਫਿਰ ਹਾਰ ਕੇ ਇੱਕ ਮੰਜੇ 'ਤੇ ਬਹਿ ਜਾਂਦੇ ਸਾਰੇ ਜਣੇ ਇਕੱਠੇ ਹੋ ਕੇ ਅਤੇ ਇੱਦਾਂ ਰਾਤ ਕੱਢਣੀ ਪੈਂਦੀ ਸਾਰੀ ਰਾਤ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਨੇ amritsar ਦੇ ਯੋਧਾ ਨਗਰੀ ਦੀਆਂ ਅਤੇ ਉਸ ਪਰਿਵਾਰ ਦੀਆਂ, ਜਿਸ ਪਰਿਵਾਰ ਦੇ ਇੱਕ ਇੱਕ ਕਰਕੇ ਪਰਿਵਾਰ ਦੇ ਪੰਜ ਜੀਆਂ ਦੀ ਅੱਖਾਂ ਦੀ ਰੋਸ਼ਨੀ ਚੱਲ ਜਾਂਦੀ ਆ ਅਤੇ ਸਭ ਤੋਂ ਪਹਿਲਾਂ ਮਾਤਾ ਜੀ ਦੀ ਨਿਗਾਹ ਜਿਹੜੀ ਘਟਦੀ ਆ, ਫਿਰ ਯੋਧੇ ਵੀਰ ਦੀ ਘਟਦੀ ਆ, ਫਿਰ ਉਹਨਾਂ ਦੀ ਧਰਮ ਪਤਨੀ ਦੀ ਤੇ ਆਸਤੇ ਆਸਤੇ ਭਰਾ ਤੇ ਵੱਡੀ ਭਰਜਾਈ ਦੀ। ਕਿਸੇ ਨੂੰ ਚਿੱਟਾ ਮੋਤੀਆ ਨਿਕਲ ਆਉਂਦਾ, ਕਿਸੇ ਨੂੰ ਕਾਲਾ ਮੋਤੀਆ, ਇਸ ਤਰ੍ਹਾਂ ਪਰਿਵਾਰ ਦੀ ਜਿਹੜੀ ਕਿ ਨਿਗਾਹ ਘਟਦੀ ਜਾ ਰਹੀ ਆ। ਭੈਣ ਨਾਲ ਵੀ ਗੱਲਬਾਤ ਕਰਦੇ ਆ। ਭੈਣੇ, ਇਹ ਕੀ ਬਣ ਗਿਆ ਪਰਿਵਾਰ ਨਾਲ, ਕਿਹੜਾ ਭਾਣਾ ਵਰਤ ਗਿਆ ਵੀ ਇੱਕ ਇੱਕ ਕਰਕੇ ਸਾਰੀ ਨਿਗਾਹ ਘਟਦੀ ਜਾ ਰਹੀ?
ਪਤਾ ਨਹੀਂ ਮਹਾਰਾਜ ਜਾਣੇ। ਹਾਂਜੀ, ਬਹੁਤ ਇਲਾਜ ਵੀ ਕਰਾਏ।
ਤੁਹਾਡੀ ਨਿਗਾਹ ਨੂੰ ਕੀ ਆਇਆ?
ਮੇਰੇ ਚਿੱਟਾ ਮੋਤੀਆ ਜੀ।
ਹਾਂਜੀ।
ਹਾਂਜੀ, ਦੂਜੀ 'ਚ ਵੀ ਆ ਜੀ।
ਤੇ ਇੱਕਦਮ ਕੀ ਭਾਣਾ ਵਰਤ ਗਿਆ? ਪਹਿਲਾਂ ਇੱਕ 'ਚ ਹੁੰਦਾ ਸੀ, ਅਸੀਂ ਦੇਖਿਆ ਵੀ ਉਸ ਤੋਂ ਬਾਅਦ ਕਦੀ ਦੂਸਰੀ ਅੱਖ 'ਚ ਨਹੀਂ ਸੀ ਸੁਣਿਆ, ਪਰ ਤੁਹਾਡਾ ਇੱਕ ਤੋਂ ਬਾਅਦ ਦੂਸਰੀ ਅੱਖ 'ਚ ਵੀ ਆ ਗਿਆ। ਅਜਿਹਾ ਕੀ ਭਾਣਾ ਵਰਤ ਗਿਆ? ਕੀ ਕੋਈ ਖਾਣ ਪੀਣ ਜਿਸ ਤਰ੍ਹਾਂ ਹੋ ਗਿਆ, ਕੋਈ ਇੱਥੋਂ ਦੇ ਪਾਣੀ 'ਚ ਹੋ ਗਿਆ ਕਿ ਜਾਂ ਕੀ ਭਾਣਾ ਵਰਤ ਗਿਆ ਇਹ?
ਪਤਾ ਨਹੀਂ ਮਹਾਰਾਜ ਜਾਣੇ ਜੀ। ਹਾਂਜੀ।
ਡਾਕਟਰ ਕੀ ਦੱਸਦੇ ਆ ਵੀ ਕੀ ਨਿਗਾਹ ਦਾ ਇਸ ਤਰ੍ਹਾਂ ਚਿੱਟਾ ਮੋਤੀ ਆਉਣਾ ਜਾਂ ਕਾਲਾ ਮੋਤੀ ਆਉਣਾ, ਇੱਕਦਮ ਕੀ ਭਾਣਾ? ਕੋਈ ਡਾਕਟਰ ਦੱਸਦੇ ਇਲਾਜ ਵੀ ਹੋਇਆ ਕੀ, ਇੱਕਦਮ ਕਿਸ ਤਰ੍ਹਾਂ ਵਧ ਗਿਆ ਇਹ?
ਪਤਾ ਨਹੀਂ ਸ਼ੂਗਰ ਦੇ ਨਾਲ ਆਂਦੇ ਵਧਿਆ ਤੁਹਾਡਾ ਜੀ। ਹਾਂਜੀ, ਸ਼ੂਗਰ ਇੱਕਦਮ ਵੱਧ ਗਈ ਮੇਰੀ। ਟੈਨਸ਼ਨ ਇਹਦੀ ਘਰ ਵਾਲਿਆਂ ਦੀ ਬਹੁਤ ਇਲਾਜ ਛੱਡੀ ਜੀ। ਵੀ ਮੈਂ ਇਕੱਲੀ ਹੈਗੀ ਆ ਅਤੇ ਉਦੋਂ ਬੱਚੇ ਛੋਟੇ ਛੋਟੇ ਸੀ। ਹਾਂਜੀ।
ਤੇ ਮੈਨੂੰ ਦੱਸੋ ਵੀ ਯੋਧੇ ਭਾਈ ਦੇ ਜਦੋਂ ਇਲਾਜ ਕਰਾਇਆ, ਕਿੰਨੇ ਕੁ ਪੈਸੇ ਲੱਗ ਗਏ ਸੀ, ਕਿੰਨਾ ਕੁ ਤੁਹਾਨੂੰ ਕਰਜ਼ਾ ਵੀ ਚੁੱਕਣਾ ਪਿਆ? ਅਸੀਂ ਦੇਖਿਆ ਘਰ 'ਚ ਗਰੀਬੀ ਬੜੀ ਆ, ਦੋ ਧੀਆਂ ਦਾ ਵੀ ਵਿਆਹ ਕੀਤਾ, ਤੇ ਕਿਸ ਤਰ੍ਹਾਂ ਸਾਰਾ ਇਹ ਜਿਹੜਾ ਘਰ ਦਾ ਮਸਲਾ ਚੱਲਦਾ ਰੋਟੀ ਪਾਣੀ ਦਾ?
8 ਲੱਖ ਰੁਪਈਆ ਜੀ ਮੈਂ ਲਾ ਚੁੱਕੀ ਇਹਨਾਂ ਦੇ ਹੁਣ, ਤੇ ਹੁਣ ਮੇਰੇ ਕੋਲ ਪੈਸਾ ਨਹੀਂ ਕੋਈ ਵੀ ਹੈਗਾ ਜੀ। ਹਾਂਜੀ, ਹੁਣ ਤੇ ਕੋਠਾ ਪਾਉਣ ਜੋਗਾ ਵੀ ਨਹੀਂ ਹੈਗਾ।
ਕੀ ਲੱਗਦਾ ਨਹੀਂ ਵੀ ਘਰ 'ਚ ਕਮਾਉਣ ਵਾਲਾ ਜਿਹੜਾ ਮੁਖੀਆ ਸੀ, ਅੱਜ ਉਹ ਇਸ ਤਰ੍ਹਾਂ ਬਹਿ ਗਿਆ, ਅੱਖਾਂ ਦੀ ਨਿਗਾਹ ਚਲ ਗਈ ਆ, ਤੇ ਹੁਣ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਘਰ ਦੀ ਰੋਜੀ ਰੋਟੀ ਕਿਸ ਤਰ੍ਹਾਂ ਚੱਲਦੀ ਆ?
ਬੇਟਾ ਜੀ ਮਾੜਾ ਮੋਟਾ ਦਿਹਾੜੀ ਧੱਪਾ ਕਰਕੇ ਵਿਚਾਰਾ ਲਿਆਉਂਦਾ ਜੀ, ਆਟਾ ਮੁੱਲ ਦਾ ਜੀ। ਹਾਂਜੀ।
ਕੀ ਲੱਗਦਾ ਵੀ ਬੇਟੇ ਦੀ ਕਮਾਈ ਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ? ਤੁਹਾਡੀ ਦਵਾ ਦਾਰੂ, ਤੁਹਾਡੇ ਵਾਸਤੇ ਅੱਖਾਂ ਦੀ ਰੋਸ਼ਨੀ ਵਾਸਤੇ ਹੋਰ ਜਿਹੜੇ ਟੈਸਟ ਵਗੈਰਾ ਉਹ ਮਹਿੰਗੇ ਹੁੰਦੇ ਨੇ, ਕੀ ਲੱਗਦਾ ਵੀ ਉਹਦੇ ਪੈਸੇ ਨਾਲ ਘਰ ਦਾ ਗੁਜ਼ਾਰਾ ਚੱਲਦਾ?
ਨਹੀਂ ਜੀ, ਕਿਤੇ ਫੜ ਦੜ ਕੇ ਹੀ ਆ ਜੀ, ਕਿਤੇ ਕਿਤੇ ਫੜ ਲਓ, ਕਦੀ ਕਦੇ ਫੜ ਲਓ, ਫਿਰ ਜਾ ਕੇ ਦਵਾਈ ਦਾਰੂ ਲਿਆਈਦਾ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ amritsar ਦੇ ਯੋਧਾ ਨਗਰੀ ਦੇ ਤੁਹਾਨੂੰ ਵਿਖਾਈਆਂ ਨੇ ਤਸਵੀਰਾਂ। ਇੱਕਦਮ ਪਰਿਵਾਰ ਦੇ ਕੀ ਹਾਲਾਤ ਹੋ ਗਏ ਨੇ। ਅੱਜ ਇਹ ਪਰਿਵਾਰ ਰੋਟੀ ਤੋਂ ਵੀ ਜਿਹੜਾ ਕਿ ਆਤਰ ਹੋ ਚੁੱਕਿਆ। ਘਰ ਦਾ ਮੁਖੀਆ ਹੀ ਜਦੋਂ ਕਮਾਉਣ ਵਾਲਾ ਮੰਜੇ ਤੇ ਬਹਿ ਜੇ, ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ। ਬਿਲਕੁਲ ਵੀਰ ਨਾਲ ਵੀ ਗੱਲਬਾਤ ਕਰਦੇ ਹਾਂ। ਅਯੋਧੇ ਭਾਜੀ, ਤੇ ਫਿਰ ਉਹ ਵੀਰ ਛੋਟਾ ਬੱਚਾ ਜਿਹੜਾ ਕਮਾਉਂਦਾ ਵਾ, ਤੇ ਫਿਰ ਕੀ ਲੱਗਦਾ ਪਰਿਵਾਰ ਦਾ ਗੁਜ਼ਾਰਾ ਹੋ ਜਾਂਦਾ ਉਹਨੇ ਪੈਸੇ ਨਾਲ?
ਨਹੀਂ ਜੀ, ਬਹੁਤ ਔਖਾ ਹੋਇਆ ਜੀ, ਸਰਦਾ ਨਹੀਂ ਜੀ। ਇੱਕ ਜਾਣੇ ਦੀ ਕਮਾਈ ਨਾਲ ਤੁਹਾਨੂੰ ਪਤਾ ਕੀ ਬਣਦਾ, 300-400 ਰੁਪਏ ਨਾਲ 300 ਨਾਲ ਕੀ ਬਣ ਜਾਂਦਾ ਜੀ।
ਪਰ ਅਸੀਂ ਦੇਖਿਆ ਵੀ ਘਰ 'ਚ ਪੰਜ ਸੱਤ ਜੀ ਖਾਣ ਵਾਲੇ ਨੇ, ਇਕੱਲਾ ਕਮਾਉਣ ਵਾਲਾ, ਤੇ ਜਦੋਂ ਤੁਸੀਂ ਦੋਵੇਂ ਪਿਓ ਪੁੱਤ ਕਮਾਉਂਦੇ ਸੀ ਉਦੋਂ ਘਰ ਦੇ ਹਾਲਾਤ ਚੰਗੇ ਸੀ ਕਿ ਉਦੋਂ ਵੀ ਹਾਲਾਤ ਮਾੜੇ ਸੀ ਘਰ ਦੇ?
ਉਦੋਂ ਤਾਂ ਠੀਕ ਜੀ, ਰਲ ਮਿਲ ਕੇ ਸਰਦਾ ਜਾਂਦਾ, ਕੁਛ ਉਹ ਕਮਾ ਲਿਆਉਂਦਾ, ਕੁਛ ਮੈਂ ਕਮਾ ਲਿਆਉਂਦਾ, ਤੇ ਚਲੋ ਦੋਵਾਂ ਦਾ ਬੇਟੀਆਂ ਵਿਆਹੀਆਂ ਵਾ, ਦੋ ਬੇਟੀਆਂ ਦਾ ਵਿਆਹ ਕੀਤਾ ਸੀ, ਉਦੋਂ ਤਾਂ ਠੀਕ ਹੀ ਸੀ, ਹੁਣ ਬਹੁਤ ਔਖਾ ਹੋ ਗਿਆ ਜੀ।
ਤੇ ਮੈਨੂੰ ਇਸ ਤੋਂ ਵੀ ਉਹਦੇ ਭਾਜੀ ਫਿਰ ਰੱਬ ਨਾਲ ਕਦੀ ਪ੍ਰਮਾਤਮਾ ਨਾਲ ਇਸ ਚੀਜ਼ ਦਾ ਗੁੱਸਾ ਗਿਲਾ ਜਾਂ ਨਾਰਾਜ਼ਗੀ ਹੁੰਦੀ ਆ ਵੀ ਰੱਬਾ ਕੀ ਸਾਡੇ ਪਰਿਵਾਰ ਤੇ ਕਰੋਪੀ ਕਰ ਦਿੱਤੀ ਆ, ਆ ਸਾਰਾ ਪਰਿਵਾਰ ਅੱਖਾਂ ਤੋਂ ਜਿਹੜੀ ਨਿਗਾਹ ਘਟਦੀ ਜਾ ਰਹੀ ਆ?
ਹਾਂਜੀ, ਬਹੁਤ ਜ਼ਿਆਦਾ ਜੀ, ਹੱਥ ਪੱਲਾ ਜੋੜਦੇ ਰਹੀਦਾ, ਮਹਾਰਾਜ ਇਹ ਕੀ ਬਣਿਆ ਸਾਡੇ ਨਾਲ, ਵੀ ਖੁਸ਼ੀਆਂ ਖੇੜੇ ਸਾਰੇ ਸਾਡੇ ਤੋਂ ਖੋਹ ਲਏ ਆ ਤੇ ਅਸੀਂ ਕੀ ਕਰਾਂਗੇ ਗਾਂਹ। ਹਾਂਜੀ, ਬਹੁਤ ਔਖਾ ਹੋਇਆ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਅੱਜ ਤਰਸਯੋਗ ਹਾਲਾਤ ਨੇ ਪਰਿਵਾਰ ਦੇ। ਤੁਹਾਡੇ ਅਗਾੜੀ ਹੱਥ ਜੋੜ ਰਹੇ ਨੇ, ਤੁਹਾਡੇ ਅਗਾੜੀ ਅਪੀਲ ਕਰ ਰਹੇ ਨੇ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਕਿ ਪਰਿਵਾਰ ਦੇ ਹਾਲਾਤ ਚੰਗੇ ਹੋ ਸਕਣ ਅਤੇ ਪਰਿਵਾਰ ਦੇ ਜਿਹੜੇ ਜੀਅ ਨੇ ਇਹ ਆਪਣਾ ਇਲਾਜ ਕਰਾ ਸਕਣ, ਕਿਉਂਕਿ ਡਾਕਟਰਾਂ ਵੱਲੋਂ ਲੱਖਾਂ ਰੁਪਏ ਦੀ ਮੰਗ ਕੀਤੀ ਗਈ ਆ ਵੀ ਇਹ ਪਰਿਵਾਰ ਦਾ ਇਲਾਜ ਹੋਊਗਾ, ਫਿਰ ਜਾ ਕੇ ਪਰਿਵਾਰ ਦੇ ਜਿਹੜੇ ਕਿ ਅੱਖਾਂ ਦੀ ਜਿਹੜੀ ਰੋਸ਼ਨੀ ਵਾਪਸ ਆ ਸਕਦੀ ਆ। ਬਸ ਤੁਹਾਡੇ ਸਾਥ ਦੀ ਲੋੜ ਆ। ਇਹ ਪਰਿਵਾਰ ਕੋ 10 ਰੁਪਈਏ ਨਹੀਂ ਹੈਗੇ ਪਰਿਵਾਰ ਕੋ ਇਲਾਜ ਕਰਾਉਣ ਜੋਗੇ, ਕਿਉਂਕਿ ਦੱਸਿਆ ਜਿਵੇਂ ਭੈਣ ਨੇ ਵੀ 8 ਲੱਖ ਰੁਪਈਆ ਪਹਿਲੋਂ ਲਗਾ ਚੁੱਕੇ ਨੇ, ਹੁਣ ਤੱਕ ਬਿਲਕੁਲ ਖਾਲੀ ਹੋ ਚੁੱਕੇ ਨੇ। ਇਹ ਕੋਠਾ ਜਿਹੜਾ ਵਾ ਉਹ ਵੀ ਜਿਹੜਾ ਪਤਾ ਨਹੀਂ ਕਿੰਨੇ ਸਮੇਂ ਤੋਂ ਜਿਹੜਾ ਇਸੇ ਤਰ੍ਹਾਂ ਦੇ ਹਾਲਾਤ ਨੇ ਚੋਂਦਾ ਵਾ। ਭੈਣ ਦਾ ਕਹਿਣਾ ਵੀ ਹੁਣ ਪੈਸੇ ਪਰਿਵਾਰ ਕੋ ਨਹੀਂ ਲਾਉਣ ਜੋਗੇ ਹੈਗੇ, ਕਿਉਂਕਿ ਧੀਆਂ ਵੀ ਦੋ ਵਿਆਹੀਆਂ ਨੇ। ਜਦੋਂ ਯੋਧਾ ਵੀਰ ਕਮਾਉਂਦਾ ਸੀ ਉਦੋਂ ਰੋਜੀ ਰੋਟੀ ਚੱਲਦੀ ਸੀ ਕਿਸੇ ਤਰ੍ਹਾਂ, ਧੀਆਂ ਵੀ ਜਿਹੜੀਆਂ ਵਿਆਹ ਕੇ ਸਹੁਰੇ ਘਰ ਭੇਜੀਆਂ ਨੇ, ਇੱਕ ਧੀ ਜਿਹੜੀ ਆ ਉਹਦਾ ਵੀ ਚੂਲਾ ਪੈਣ ਵਾਲਾ, ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ। ਪਰ ਪਰਿਵਾਰ ਕੋਲ ਪੈਸੇ ਨਹੀਂ ਹੈਗੇ, ਧੀ ਜਵਾਨ ਆ ਪਰ ਇਲਾਜ ਖਰੋਂ ਆ ਜਿਹੜਾ ਪਰਿਵਾਰ ਆ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਤੁਹਾਨੂੰ ਦੇਖ ਰਹੇ ਨੇ ਯੋਧੇ ਭਾਜੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ, ਮੇਰੇ ਤੋਂ ਵੱਧ ਤੋਂ ਵੱਧ ਮੇਰੀ ਮਦਦ ਕਰਨ, ਤੇ ਸਾਡੇ ਇਲਾਜ ਹੋ ਜਾਣ ਜੀ ਤੇ ਨਾਲੇ ਕੋਠਾ ਕੋਲਾ ਕੋਈ ਪੈ ਜੇ ਸਾਡਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅਸੀਂ ਆਪਣੇ ਦਰਸ਼ਕਾਂ ਨੂੰ ਇਹਨਾਂ ਦੇ ਪਰਿਵਾਰ ਦਾ ਅਕਾਊਂਟ ਨੰਬਰ ਜਾਂ ਇਹਨਾਂ ਦਾ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰਾਂਗੇ। ਜਿੰਨੇ ਤੁਸੀਂ ਤਿਲ ਫੁੱਲ ਪਰਿਵਾਰ ਦੀ ਸੇਵਾ ਕਰ ਸਕਦੇ ਹੋ, ਅੱਗੇ ਆ ਕੇ ਵੱਧ ਚੜ੍ਹ ਕੇ ਸੇਵਾ ਕਰਿਓ, ਤਾਂ ਜੋ ਕਿ ਪਰਿਵਾਰ ਦੀ ਇੱਕ ਤੇ ਇਲਾਜ ਹੋ ਸਕੇ ਤੇ ਇੱਕ ਪਰਿਵਾਰ ਦੀ ਗਰੀਬੀ ਜਿਹੜੀ ਆ ਦੂਰ ਹੋ ਸਕੇ। ਜਵਾਨ ਧੀ ਜਿਹੜੀ ਆ, ਜਿਸ ਦਾ ਚੂੜਾ ਪੈਣ ਵਾਲਾ, ਪੈਸਾ ਕੋਲੋਂ ਜਿਹੜਾ ਭੈਣ ਦਾ ਅੱਲਾ ਚੂੜਾ ਨਹੀਂ ਪਾਇਆ ਗਿਆ, ਪਰ ਕੀ ਹਾਲਾਤ ਨੇ, ਅੱਜ ਧੀ ਜਿਹੜੀ ਆ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੀ। ਦਰਸ਼ਕੋ, ਇਸ ਪਰਿਵਾਰ ਦਾ ਵੱਧ ਤੋਂ ਵੱਧ ਅੱਗੇ ਆ ਕੇ ਸਾਥ ਦਈਏ, ਮਦਦ ਕਰੀਏ, ਤਾਂ ਜੋ ਕਿ ਪਰਿਵਾਰ ਦੇ ਜਿਹੜੇ ਕਿ ਦਿਨ ਪਹਿਲੇ ਵਰਗੇ ਆ ਸਕਣ ਅਤੇ ਯੋਧਾ ਵੀ ਜਿਹੜਾ ਕਿ ਅੱਜ ਅੱਖਾਂ ਤੋਂ ਨਿਗਾਹ ਚਲ ਗਈ ਆ, ਇਸ ਵੀਰ ਦੀ ਨਿਗਾਹ ਫਿਰ ਵਾਪਸ ਆ ਸਕੇ ਅਤੇ ਇਸ ਪਰਿਵਾਰ ਵਿੱਚ ਫਿਰ ਖੁਸ਼ੀਆਂ ਤੇ ਖੇੜੇ ਜਿਹੜੇ ਇਸ ਪਰਿਵਾਰ ਵਿੱਚ ਆਉਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar.